ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Bikram Singh Majithia ਉੱਤੇ ਬਹੁਤ ਵੱਡੀ ਕਾਰਵਾਈ ਇੱਕ ਵਾਰੀ ਫਿਰ ਹੋ ਗਈ ਹੈ। ਜਿੱਥੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਹੈ ਵਾਰ-ਵਾਰ ਇਹ ਗੱਲ ਕਹੀ ਸੀ ਕਿ Bikram Singh Majithia ਜੋ ਹੈ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦਾ, ਤਾਂ ਇਹ ਕਿਤੇ ਨਾ ਕਿਤੇ ਸੱਚ ਹੁੰਦਾ ਸਾਬਿਤ ਹੋ ਰਿਹਾ ਹੈ। ਜੇਕਰ ਗੱਲ ਕਰੀਏ ਤਾਂ Bikram Singh Majithia ਹੁਣ ਫਿਰ ਇੱਕ ਵਾਰ ਫਸ ਗਏ ਨੇ ਕਸੂਤੇ। ਸਾਰੀ ਸਾਰੀ ਰਾਤ Bikram Singh Majithia ਨੂੰ ਜੇਲ੍ਹ ਦੇ ਅੰਦਰ ਸੌਣ ਨਹੀਂ ਦਿੱਤਾ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਆ ਕਿ ਜੋ ਸਬੂਤ ਇਕੱਠੇ ਕੀਤੇ ਗਏ ਨੇ ਵਿਜੀਲੈਂਸ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ, ਜੋ ਉਹਨਾਂ ਦੇ ਆਧਾਰ ਤੇ ਵੱਡੇ ਕਸੂਤੇ ਫਸ ਗਏ ਨੇ Bikram Singh Majithia। ਦੱਸ ਦਿੰਦੇ ਆ ਜੀ, Bikram Singh Majithia ਦੇ ਦੋ ਸਾਥੀ ਜੋ ਹਿਰਾਸਤ ਵਿੱਚ ਲੈ ਲਏ ਗਏ ਨੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਜਿਨ੍ਹਾਂ ਨੇ ਲੈਣ ਦੇਣ ਕੀਤਾ ਸੀ ਕਰੋੜਾਂ ਰੁਪਈਏ ਦਾ Bikram Singh Majithia ਨਾਲ, ਜਿੱਥੇ ਕਰੋੜਾਂ ਦੇ ਵਿੱਚ ਲੈਣ ਦੇਣ ਹੋਇਆ ਸੀ, ਤਾਂ ਉਹ ਹੁਣ Bikram Singh Majithia ਉਸ ਕਾਰਵਾਈ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਜੋ ਸ਼ੈਲ ਕੰਪਨੀਆਂ ਖਰੀਦੀਆਂ ਗਈਆਂ ਸੀਗੀਆਂ Bikram Singh Majithia ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ, ਉਹਨਾਂ ਦੇ ਸਾਥੀ ਹੁਣ ਗ੍ਰਿਫਤਾਰ ਕਰ ਲਏ ਗਏ ਨੇ। ਦਿਨ ਬੇਰਾਤ ਜੋ ਹੈ Bikram Singh Majithia ਲਈ ਹੁਣ ਭਾਰੀ ਪੈ ਗਿਆ ਹੈ, ਉਹਨਾਂ ਦੇ ਪਰਿਵਾਰ ਲਈ ਭਾਰੀ ਪੈ ਗਿਆ ਹੈ ਤੇ ਖਾਸ ਕਰਕੇ ਗਨੀਵ ਕੌਰ ਵਾਸਤੇ ਇਹ ਭਾਰੀ ਪੈਂਦਾ ਨਜ਼ਰ ਆ ਰਿਹਾ ਕਿ Bikram Singh Majithia ਉੱਤੇ ਹੁਣ ਤਿੰਨ ਤੋਂ ਚਾਰ ਮੁਕੱਦਮੇ ਹੋਣ ਜਾ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ Bikram Singh Majithia ਦੇ ਵਕੀਲ ਖੁਦ ਕਹਿ ਰਹੇ ਨੇ। ਅਰਸ਼ਦੀਪ ਕਲੇਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਤਿੰਨ ਤੋਂ ਚਾਰ ਵੱਡੇ ਜਿਹੜੇ ਸਬੂਤ ਹੱਥ ਲੱਗ ਚੁੱਕੇ ਨੇ ਪੰਜਾਬ ਸਰਕਾਰ ਦੇ, ਜੋ ਪੇਸ਼ ਕੀਤੇ ਜਾਣਗੇ, ਜਿੱਥੇ ਵਾਰ-ਵਾਰ ਪਟੀਸ਼ਨ ਪਾਈ ਜਾ ਰਹੀ ਸੀ Bikram Singh Majithia ਨੂੰ, ਜਿਸ ਦੀ ਸੁਣਵਾਈ ਹੋਣੀ ਸੀ ਤੀਹ ਜੁਲਾਈ ਨੂੰ, ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਿਰ ਵੱਡੀ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ। ਵੱਡੇ ਤੌਰ ਤੇ Bikram Singh Majithia ਦੇ ਖਿਲਾਫ ਜਿਹੜੇ ਉਹਨਾਂ ਦੇ ਸਾਥੀਆਂ ਨੇ ਜੋ ਸ਼ੈਲ ਕੰਪਨੀਆਂ ਦੇ ਉੱਤੇ ਕਰੋੜਾਂ ਰੁਪਈਏ ਦਾ ਘਪਲਾ ਕੀਤਾ ਸੀ, ਤਾਂ ਉਹ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਜੋ ਸਿਮ ਵੀ ਫੜੀ ਗਈ ਸੀ ਜਸਮੀਤ ਜਸਨੀਤ ਸਿੰਘ ਦੇ ਕੋਲੋਂ, ਉਹ ਵੀ ਵੱਡੇ ਪੱਧਰ ਤੇ ਫਰੋਲੇ ਜਾਣਗੇ, ਜੋ ਦੋ ਵੱਡੇ ਸਬੂਤ ਸਾਹਮਣੇ ਆ ਚੁੱਕੇ ਨੇ। ਜੇਕਰ ਗੱਲ ਕਰੀਏ ਤਾਂ Bikram Singh Majithia ਹੁਣ ਜੇਲ੍ਹ ਦੀ ਬਾਹਰ ਦੀ ਹਵਾ ਕਿਤੇ ਨਾ ਕਿਤੇ ਨਹੀਂ ਖਾ ਸਕਦਾ। Bikram Singh Majithia ਨੂੰ ਰਾਤ ਪਰ ਦਿਨ ਜੋ ਹੈ ਇਹ ਗੱਲ ਸਤਾ ਰਹੀ ਹੈ, ਜੋ ਉਹਨਾਂ ਦੇ ਸਾਥੀਆਂ ਵੱਲੋਂ ਵੀ ਵੱਡੇ ਸਬੂਤ ਫੜ ਲਏ ਗਏ ਨੇ ਤੇ ਉਹ ਜਲਦੀ ਹੀ ਅਦਾਲਤ ਦੇ ਵਿੱਚ ਪੇਸ਼ ਵੀ ਕੀਤੇ ਜਾਣਗੇ। ਜਿੱਥੇ ਬਿਕਰਮ ਸਿੰਘ ਮਜੀਠੀਆ ਵੱਲੋਂ ਇਹ ਕਿਹਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਅਸੀਂ ਚੀਕਾਂ ਕਢਾ ਦੇਵਾਂਗੇ, ਲੇਕਿਨ ਹੁਣ ਆਪਦੀਆਂ ਚੀਕਾਂ ਹੀ ਨਿਕਲਦੀਆਂ ਨਜ਼ਰ ਆ ਰਹੀਆਂ ਨੇ ਬਿਕਰਮ ਸਿੰਘ ਮਜੀਠੀਆ ਦੀਆਂ। ਜਿੱਥੇ ਹਰ ਇੱਕ ਪਾਸੋਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਸ਼੍ਰੋਮਣੀ ਅਕਾਲੀ ਦੀ ਸਮੁੱਚੀ ਲੀਡਰਸ਼ਿਪ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਤੇ ਝੂਠੇ ਇਲਜ਼ਾਮ ਲਗਾਏ ਗਏ ਨੇ, ਲੇਕਿਨ ਤਿੰਨ ਤੋਂ ਚਾਰ ਫਿਰ ਵੱਡੇ ਮੁਕੱਦਮੇ ਜੋ ਨੇ ਲੱਗਣਗੇ ਬਿਕਰਮ ਸਿੰਘ ਮਜੀਠੀਆ ਤੇ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਮੁੱਛਾਂ ਨੂੰ ਤਾਅ ਦਿੰਦੇ ਨੇ, ਜੋ ਪੱਟਾਂ ਤੇ ਥਾਪੀਆਂ ਮਾਰਦੇ ਨੇ, ਹੁਣ ਉਹਨਾਂ ਦੀਆਂ ਪੱਟਾਂ ਦੀਆਂ ਥਾਪੀਆਂ ਆਪਦੇ ਆਪ ਹੀ ਬੰਦ ਹੋ ਜਾਣਗੀਆਂ। ਇਹ ਅਰਸ਼ਦੀਪ ਕਲੇਰ ਜੋ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ, ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਤਿੰਨ ਤੋਂ ਚਾਰ ਵੱਡੇ ਮੁਕੱਦਮੇ ਫਿਰ ਲੱਗਣ ਜਾ ਰਹੇ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਜਿਹਦੇ ਵਿੱਚ ਸ਼ੈਲ ਕੰਪਨੀਆਂ ਦੀ ਵੀ ਗੱਲ ਆਈ, ਸਿਮ ਦੀ ਵੀ ਗੱਲ ਆਈ ਤੇ ਸ਼ਾਇਦ ਹੋਰ ਵੀ ਵੱਡੇ ਮਾਮਲੇ ਸਾਹਮਣੇ ਨਜ਼ਰ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਲੇਕਿਨ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਫਿਰ ਤੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਫਿਰ ਤੋਂ ਵਿਜੀਲੈਂਸ ਵੱਲੋਂ, ਪੰਜਾਬ ਪੁਲਿਸ ਵੱਲੋਂ ਛਾਣਬੀਨ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬਿਕਰਮ ਸਿੰਘ ਮਜੀਠੀਆ ਇਸ ਟਾਈਮ ਕਸੂਤੇ ਫਸ ਚੁੱਕੇ ਹਨ।